SEMESTER ਥਰਡ ਪੰਜਾਬੀ ਲਾਜਮੀ ਆਪਸ਼ਨ ਇੱਕ ਪੇਪਰ ਆਏਗਾ ਸੱਤਰ ਨੰਬਰ ਦਾ ਥਿਊਰੀ ਦਾ ਬੇਟਾ। ਟੋਟਲ ਪੇਪਰ ਹੈ ਇਹ ਸੌ ਨੰਬਰ ਦਾ, ਤੀਹ ਨੰਬਰ ਦੀ ਤੁਹਾਡੀ ਇੰਟਰਨਲ ਅਸੈਸਮੈਂਟ, ਪੈਂਤੀ ਨੰਬਰ ਤੁਹਾਨੂੰ ਪਾਸ ਹੋਣ ਲਈ ਚਾਹੀਦੇ ਹੋਣਗੇ। ਇਸ ਦੇ ਵਿੱਚ ਤਿੰਨ ਸੈਕਸ਼ਨ ਆਨੇ ਆ ਬੱਚੇ। ਭਾਗ ਊੜਾ ਦੇ ਵਿੱਚੋਂ ਪਹਿਲਾ ਊੜਾ ਇੱਕ, ਜਿਸ ਦੇ ਵਿੱਚੋਂ ਨਾਵਲ ਕੀ ਹੁੰਦਾ ਹੈ, ਨਾਵਲ ਦਾ ਸਰੂਪ ਕੀ ਹੈ, ਨਾਵਲ ਤੇ ਕਹਾਣੀ ਵਿੱਚ ਅੰਤਰ, ਦੋ ਕੁਐਸਚਨ ਆਉਣਗੇ ਬਾਰਾਂ ਨੰਬਰ ਦੇ, ਉਹਦੇ ਵਿੱਚੋਂ ਇੱਕ ਕਰਨਾ ਹੋਏਗਾ। ਐਵੇਂ ਹੀ ਊੜਾ ਦੋ ਦੇ ਵਿੱਚੋਂ ਨਾਵਲ ਰੋਹੀ ਬੀਆਬਾਨ ਕਰਮਜੀਤ ਕੁੱਸਾ ਜੀ ਦਾ, ਉਹਦੇ ਵਿੱਚੋਂ ਦੋ ਕੁਐਸਚਨ ਆਉਣਗੇ, ਤੁਸੀਂ ਕਰਨਾ ਹੋਣਗੇ ਇੱਕ ਕੁਐਸਚਨ ਬਾਰਾਂ ਨੰਬਰ ਦਾ। ਭਾਗ ਆੜਾ ਪੰਜਾਬੀ ਪੱਤਰਕਾਰੀ, ਠੀਕ ਹੈ, ਇਸ ਦੇ ਵਿੱਚੋਂ ਟੌਪਿਕ ਆਉਣਗੇ ਖਬਰ, ਵਿਸ਼ੇਸ਼ ਅਖਬਾਰ ਰਿਪੋਰਟ, ਫੀਚਰ ਲੇਖਨ ਕੀ ਹੈ, ਇਸ਼ਤਿਹਾਰ ਲੇਖਨ ਕੀ ਹੈ, ਫਿਰ ਉਹਨਾਂ ਦੀ ਕਿਵੇਂ ਰੂਪ ਰੇਖਾ ਹੁੰਦੀ ਹੈ, ਇਸ਼ਤਿਹਾਰੀ ਖਬਰ, ਸੰਕਲਪ ਤੇ ਅਭਿਆਸ। ਤਾਂ ਇਹ ਹੈ ਆੜਾ ਇੱਕ। ਤੇ ਆੜਾ ਦੋ ਦੇ ਵਿੱਚ ਪੰਜਾਬੀ ਭਾਸ਼ਾ ਤੇ ਗੁਰਮੁਖੀ ਲਿਪੀ ਨਾਲ ਜਾਣ ਪਛਾਣ, ਜਿਸ ਦੇ ਵਿੱਚ ਪੰਜਾਬੀ ਭਾਸ਼ਾ ਦਾ ਇਤਿਹਾਸ, ਇਲਾਕਾਈ ਵੰਨਗੀਆਂ, ਗੁਰਮੁਖੀ ਲਿਪੀ ਦਾ ਇਤਿਹਾਸ, ਗੁਰਮੁਖੀ ਆਰਥੋਗ੍ਰਾਫੀ ਜਾਂ ਪੰਜਾਬੀ ਧੁਨੀ ਵਿਉਂਤ ਕੀ ਹੈ, ਸਵਰ ਕੀ ਹੈ, ਵਿਅੰਜਨ ਕੀ ਹੈ, ਮੀਨਸ ਵਾਉਲਸ, ਕੌਨਸੋਨੈਂਟ ਕੀ ਹੈ, ਖੰਡੀ ਤੇ ਅਖੰਡੀ ਧੁਨੀਆਂ। ਇਹਦੇ ਵਿੱਚੋਂ ਸਵਾਲ ਆਉਣਗੇ ਜਿਹੜੇ ਤੁਸੀਂ ਡੇਢ ਪੇਜ ਦੇ ਵਿੱਚ ਆਨਸਰ ਕਰਨੇ ਹੋਣਗੇ। ਤੇ ਭਾਗ ਈੜੀ ਦੇ ਵਿੱਚੋਂ ਸਾਰੇ ਹੀ ਸਿਲੇਬਸ ਦੇ ਵਿੱਚੋਂ ਗਿਆਰਾਂ ਨੰਬਰ ਦੇ ਦੋ ਦੋ ਸ਼ੋ ਨੰਬਰ ਦੇ ਸ਼ੋਰਟ ਨੋਟ ਆਉਣਗੇ, ਗਿਆਰਾਂ ਸੌਰੀ ਸ਼ੋਰਟ ਨੋਟ ਆਉਣਗੇ ਦੋ ਦੋ ਨੰਬਰ ਦੇ, ਬਾਈ ਮਾਰਕਸ ਦੇ ਸ਼ੋਰਟ ਨੋਟ ਹੋਣਗੇ। ਹੁਣ ਇਹ ਪੇਪਰ ਦੀ ਵੰਡ ਕਿਵੇਂ ਹੈ? ਪਾਠਕ੍ਰਮ ਊੜਾ ਦੇ ਊੜਾ, ਆੜਾ, ਈੜੀ ਤਿੰਨ ਹੋਣਗੇ। ਊੜਾ ਦੇ ਵਿੱਚੋਂ ਪਹਿਲੇ ਕੁਐਸਚਨ ਦੇ ਵਿੱਚੋਂ ਦੋ ਪੁੱਛੇ ਜਾਣਗੇ, ਊੜਾ ਇੱਕ ਜੋ ਦਿੱਤਾ ਹੋਇਆ ਸੀ ਉਹਦੇ ਵਿੱਚੋਂ ਇੱਕ ਕਰਨਾ ਹੋਏਗਾ ਬਾਰਾਂ ਨੰਬਰ ਦਾ। ਇਸੇ ਤਰੀਕੇ ਭਾਗ ਊੜਾ ਦੋ ਦੇ ਵਿੱਚੋਂ ਵੀ ਦੋ ਕੁਐਸਚਨ ਪੁੱਛੇ ਜਾਣਗੇ, ਜਿਸ ਦੇ ਵਿੱਚੋਂ ਤੁਸੀਂ ਇੱਕ ਕਰਨਾ ਹੋਏਗਾ ਬਾਰਾਂ ਨੰਬਰ ਦਾ। ਐਵੇਂ ਹੀ ਭਾਗ ਆੜਾ ਇੱਕ ਦੇ ਵਿੱਚੋਂ ਬਹੁਤ ਇੰਪੋਰਟੈਂਟ ਹੈ, ਜੋ ਤੁਹਾਨੂੰ ਦੱਸ ਕੇ ਆਈ ਹਾਂ ਉਸ ਤੋਂ ਪਿੱਛੇ ਪੰਜਾਬ ਪੱਤਰਕਾਰੀ ਰੂਪਾਂ ਦੀ ਪਰਿਭਾਸ਼ਾ, ਸਰੂਪ, ਪ੍ਰਕਾਰਜ ਕੀ ਹੈ, ਮਹੱਤਵ ਦੇ ਨਾਲ ਨਾਲ ਇਹਨਾਂ ਦੇ ਰੂਪਾਂ ਦੇ ਆਪਸੀ ਨਿਖੇੜੇ, ਮਤਲਬ ਕੋਈ ਵੀ ਕੁਐਸਚਨ ਪੁੱਛਿਆ ਜਾ ਸਕਦਾ, ਮੀਨਿੰਗ ਜਾਂ ਉਹ ਲਿਖਣੇ ਪੁੱਛੇ ਜਾ ਸਕਦੇ ਆ। ਇਹਦੇ ਵਿੱਚ ਟੋਟਲ ਚਾਰ ਕੁਐਸਚਨ ਆਉਣਗੇ, ਜਿਹਦੇ ਵਿੱਚੋਂ ਵਿਦਿਆਰਥੀ ਨੇ ਦੋ ਕਰਨੇ ਹੋਣਗੇ। ਸਾਫ਼-ਸਾਫ਼ ਲਿਖਿਆ ਬੇਟਾ, ਡੇਢ ਪੰਨੇ ਦੇ, ਮਤਲਬ ਵਨ ਐਂਡ ਹਾਫ ਪੇਜ ਦੇ ਛੇ ਨੰਬਰ ਦਾ ਇੱਕ ਕੁਐਸਚਨ ਹੋਏਗਾ ਤਾਂ ਦੋ ਜਿਹੜੇ ਕੁਐਸਚਨ ਬਾਰਾਂ ਨੰਬਰ ਦੇ ਬਣ ਜਾਣਗੇ। ਐਵੇਂ ਹੀ ਭਾਗ ਆੜਾ ਦੋ ਦੇ ਵਿੱਚੋਂ ਪੰਜ ਪ੍ਰਸ਼ਨ ਪੁੱਛੇ ਜਾਣਗੇ, ਜਿਹਦੇ ਵਿੱਚੋਂ ਤਿੰਨਾਂ ਦਾ ਜਵਾਬ ਦੇਣਾ ਹੋਏਗਾ, ਠੀਕ ਹੈ, ਡੇਢ ਡੇਢ ਪੰਨੇ ਕਲੀਅਰ ਕੱਟ ਲਿਖਿਆ ਬੇਟਾ, ਹਾ ਵਨ ਐਂਡ ਹਾਫ ਪੇਜ ਤੇ ਤਿੰਨ ਕੁਐਸਚਨ, ਇੱਕ ਕੁਐਸਚਨ ਚਾਰ ਨੰਬਰ ਦਾ ਹੋਏਗਾ, ਟੋਟਲ ਇਹ ਹੋ ਗਏ ਬਾਰਾਂ ਨੰਬਰ ਦੇ। ਐਵੇਂ ਹੀ ਭਾਗ ਜਿਹੜੀ ਈੜੀ ਹੈ ਉਹਦੇ ਵਿੱਚੋਂ ਸਾਰੇ ਹੀ ਸਿਲੇਬਸ ਦੇ ਵਿੱਚੋਂ ਕੁਐਸਚਨ ਪੁੱਛੇ ਜਾਣਗੇ। ਇਹ ਸੀ ਜੋ ਤੁਹਾਡਾ ਪੇਪਰ ਪੈਟਰਨ ਤੁਹਾਨੂੰ ਦਿੱਤਾ ਯੂਨੀਵਰਸਿਟੀ ਨੇ। ਪਿਛਲੇ ਸਾਲ ਜੋ ਪ੍ਰੀਵੀਅਸ ਈਅਰ ਦਾ ਪੇਪਰ ਹੈ ਉਹ ਮੈਂ ਡਿਸਕਸ ਕਰਾਂਗੀ ਕਿ ਕਿਸ ਤਰੀਕੇ ਨਾਲ ਪੇਪਰ ਬਣ ਕੇ ਆਇਆ ਤੇ ਕਿਸ ਤਰੀਕੇ ਨਾਲ ਤੁਸੀਂ ਉਹਨੂੰ ਜਿਹੜਾ ਹੈ ਅਟੈਂਪਟ ਕਰਨਾ ਹੈ। ਪ੍ਰੀਵੀਅਸ ਈਅਰ ਪੇਪਰ ਜੋ ਕਿ ਤੁਹਾਡੀ ਹੈਲਪ ਬੁੱਕ ਦੇ ਵਿੱਚ ਅਵੇਲੇਬਲ ਹੈ, ਉਹ ਹੁਣ ਜੋ ਨੈਕਸਟ ਹੈ ਤੁਸੀਂ ਡਿਸਕਸ ਕਰਾਂਗੇ।
ਹਾਂਜੀ, ਪ੍ਰੀਵੀਅਸ ਈਅਰ ਪੇਪਰ ਜੋ ਕਿ ਤੁਹਾਡਾ ਆਇਆ ਹੋਇਆ, ਇੱਕ ਮਾਡਲ ਟੈਸਟ ਪੇਪਰ ਜੋ ਤੁਹਾਡੀ ਹੈਲਪ ਬੁੱਕ ਦੇ ਵਿੱਚ ਅਵੇਲੇਬਲ ਹੈ, ਉਹ ਸਮਝਾ ਰਹੀ ਹਾਂ। ਪੇਪਰ ਆਏਗਾ ਸੱਤਰ ਨੰਬਰ ਦਾ, ਪੰਜਾਬੀ ਲਾਜ਼ਮੀ ਦਾ ਤਿੰਨ ਘੰਟੇ ਦਾ ਪੇਪਰ ਹੋਏਗਾ ਰਜੇ। ਤਿੰਨ ਘੰਟੇ ਦੇ ਪੇਪਰ ਦੇ ਵਿੱਚ ਭਾਗ ਊੜਾ ਦੇ ਵਿੱਚ, ਜਿਵੇਂ ਕਿ ਊੜਾ ਵਨ ਦੇ ਵਿੱਚ ਨਾਵਲ ਤੋਂ ਕੀ ਭਾਵ ਹੈ, ਨਾਵਲ ਦੇ ਤੱਤਾਂ ਬਾਰੇ ਵਿਸਤਾਰ ਸਹਿਤ ਚਰਚਾ ਕਰੋ, ਜਾਂ ਕਹਾਣੀ ਕੀ ਹੁੰਦੀ ਹੈ, ਕਹਾਣੀ ਅਤੇ ਨਾਵਲ ਨੂੰ ਨਿਖੇੜਨ ਵਾਲੇ ਗੁਣ ਤੇ ਲੱਛਣ। ਤਾਂ ਇੱਕ ਕੁਐਸਚਨ ਕਰਨਾ ਹੋਏਗਾ, ਜਾਂ ਇਹ ਜਾਂ ਇਹ, ਬਾਰਾਂ ਨੰਬਰ ਦਾ ਇੱਕ ਕੁਐਸਚਨ ਹੋਏਗਾ, ਵਿੱਚ ਔਰ ਮਤਲਬ ਜਾਂ ਪਾਈ ਹੋਈ ਹੈ। ਤਾਂ ਨੈਕਸਟ ਹੈ ਦੂਸਰਾ, ਨਾਵਲ ਰੋਹੀ ਬੀਆਬਾਨ ਦਾ ਵਿਸ਼ਾ ਵਸਤੂ ਸਪਸ਼ਟ ਕਰੋ। ਵਿਸ਼ਾ ਵਸਤੂ ਆ ਸਕਦਾ ਹੈ, ਪਲਾਟ ਆ ਸਕਦਾ ਹੈ, ਥੀਮ ਆ ਸਕਦਾ ਹੈ, ਸਮਰੀ ਆ ਸਕਦੀ ਹੈ, ਹੈ ਨਾ? ਜਾਂ ਰੋਹੀ ਬੀਆਬਾਨ ਨਾਵਲ ਦਾ ਸਾਹਿਤਿਕ ਪਰਖ ਪਰਖ ਰੱਖੋ, ਮਤਲਬ ਲਿਟਰੇਰੀ ਜੋ ਹੈ ਉਸ ਦੇ ਬਾਰੇ ਡਿਟੇਲ ਦਿਓ। ਬਾਰਾਂ ਨੰਬਰ ਦਾ ਆਏਗਾ, ਇੱਕ ਕੁਐਸਚਨ ਕਰਨਾ ਹੋਏਗਾ, ਜਾਂ ਇਹ ਜਾਂ ਉਹ, ਇਸ ਤਰੀਕੇ ਨਾਲ ਕੁਐਸਚਨ ਬਣ ਕੇ ਆ ਸਕਦੇ ਹੈ। ਭਾਗ ਆੜਾ ਦੇ ਵਿੱਚੋਂ ਕਿਸੇ ਵੀ ਦੋ ਪ੍ਰਸ਼ਨਾਂ ਦੇ ਵਿੱਚ ਉੱਤਰ ਇੱਕ ਤੋਂ ਡੇਢ ਪੰਨੇ ਵਿੱਚ, ਸਾਫ਼ ਕਲੀਅਰ ਕੱਟ ਲਿਖਿਆ, ਡੇਢ ਪੰਨੇ ਦੇ ਵਿੱਚ ਆਨਸਰ ਦੇਣਾ ਹੈ, ਡੇਢ ਪੇਜ ਦੇ ਵਿੱਚ, ਜਿਸ ਦੇ ਵਿੱਚ ਜਿਵੇਂ ਫੀਚਰ ਤੋਂ ਕੀ ਭਾਵ ਹੈ, ਫੀਚਰ ਦੀਆਂ ਕਿਸਮਾਂ ਬਾਰੇ ਦੱਸੋ, ਖਬਰ ਕੀ ਹੁੰਦੀ ਹੈ, ਇੱਕ ਚੰਗੀ ਖਬਰ ਵਿੱਚ ਕੀ ਕੀ ਵਿਸ਼ੇਸ਼ਤਾਵਾਂ ਹੋਣੀਆਂ ਚਾਹੀਦੀਆਂ ਹਨ, ਜਾਂ ਤੁਹਾਡੇ ਕਾਲਜ ਵਿੱਚ ਲਗਾਏ ਗਏ ਸੱਤ ਰੋਜ਼ਾ ਐਨ ਐਸ ਐਸ ਕੈਂਪ ਬਾਰੇ ਅਖਬਾਰੀ ਨਿਊਜ਼ਪੇਪਰ ਰਿਪੋਰਟ ਲਿਖਣੀ ਹੈ, ਇਸ਼ਤਿਹਾਰ ਲਿਖਣ ਬਾਰੇ ਚਰਚਾ ਕਰੋ, ਇਹ ਸਾਰਾ। ਤਾਂ ਇਹਦੇ ਵਿੱਚੋਂ ਦੋ ਕਰਨੇ ਆ ਕੁਐਸਚਨ ਚਾਰਾਂ ਚੋਂ, ਤੇ ਤੁਸੀਂ ਇੱਕ ਕੁਐਸਚਨ ਛੇ ਨੰਬਰ ਦਾ ਹੋਏਗਾ, ਦੋ ਬਾਰਾਂ ਨੰਬਰ ਦੇ ਹੋਊਗੇ। ਕੋਈ ਤਿੰਨ ਪ੍ਰਸ਼ਨਾਂ ਦੇ ਉੱਤਰ ਇੱਕ ਤੋਂ ਡੇਢ ਪੰਨੇ ਵਿੱਚ ਦਿਓ, ਜਿਵੇਂ ਲਿਪੀ ਤੋਂ ਕੀ ਭਾਵ ਹੈ, ਗੁਰਮੁਖੀ ਲਿਪੀ ਜੋ ਤੁਹਾਡੇ ਸਿਲੇਬਸ ਦੇ ਵਿੱਚ ਹੈ ਇਸ ਪਾਰਟ ਵਿੱਚ ਉਹਦੇ ਚੋਂ ਹੀ ਆਏਗਾ, ਉਸ ਦਾ ਨਿਕਾਸ ਤੇ ਵਿਕਾਸ ਉਲੀਕੋ, ਸਵਰਾਂ ਤੋਂ ਕੀ ਭਾਵ ਹੈ, ਪੰਜਾਬੀ ਸਵਰਾਂ ਦੇ ਵਰਗੀਕਰਨ ਬਾਰੇ ਚਰਚਾ ਕਰੋ, ਪੰਜਾਬੀ ਭਾਸ਼ਾ ਦੇ ਇਤਿਹਾਸਿਕ ਵਿਕਾਸ ਤੋਂ ਜਾਣੂ ਕਰਵਾਓ, ਉਪਭਾਸ਼ਾ ਕੀ ਹੁੰਦੀ ਹੈ, ਇਸ ਤਰੀਕੇ ਦੇ ਕੁਐਸਚਨ ਪੁੱਛੇ ਜਾ ਸਕਦੇ ਹੈ। ਤਾਂ ਕੁਐਸਚਨ ਤੁਸੀਂ ਟੋਟਲ ਕਰ ਰਹੇ ਹੋਣਗੇ ਤਿੰਨ, ਇੱਕ ਕੁਐਸਚਨ ਹੋਏਗਾ ਚਾਰ ਨੰਬਰ ਦਾ ਤੇ ਬਾਰਾਂ ਨੰਬਰ ਦੇ ਟੋਟਲ ਹੋਣਗੇ, ਡੇਢ ਪੰਨੇ 'ਚ ਤੁਸੀਂ ਆਨਸਰ ਦੇਣਾ। ਇਹ ਹੈ ਭਾਗ ਈੜੀ, ਸਾਰੇ ਹੀ ਪ੍ਰਸ਼ਨ ਲਾਜ਼ਮੀ ਹੈ ਤੇ ਸਾਰੇ ਹੀ ਪ੍ਰਸ਼ਨਾਂ ਦੇ ਤੁਸੀਂ ਜਵਾਬ ਸ਼ੋਰਟ ਨੋਟ ਜਿਹੜਾ ਕਿ ਦੋ ਨੰਬਰ ਦਾ ਇੱਕ ਹੈ, ਟੋਟਲ ਗਿਆਰਾਂ ਸ਼ੋਰਟ ਨੋਟ ਤੇ ਬਾਈ ਨੰਬਰ ਦੇ ਸ਼ੋਰਟ ਨੋਟ ਜਿਹੜੇ ਇਸ 'ਚੋਂ ਕਵਰ ਹੁੰਦੇ ਹੈ। ਹਾਂਜੀ, ਸ਼ੋਰਟ ਨੋਟਸ ਦੇ ਵਿੱਚੋਂ ਜਿਵੇਂ ਨਾਵਲ ਵਿੱਚ ਭਾਸ਼ਾ ਸ਼ੈਲੀ ਦਾ ਕੀ ਮਹੱਤਵ ਹੈ, then ਉਸ ਤੋਂ ਬਾਅਦ ਆਧੁਨਿਕ ਪੰਜਾਬੀ ਨਾਵਲ ਦਾ ਜੋ ਉਸ ਉਹਨਾਂ ਦੇ ਬਾਰੇ ਪੁੱਛਿਆ ਜਾ ਸਕਦਾ ਹੈ, ਮੇਨ ਦਾ ਪਿਤਾਮਾ ਕਿਸ ਨੂੰ ਮੰਨਿਆ ਜਾਂਦਾ ਹੈ, ਅਖਬਾਰੀ ਰਿਪੋਰਟ ਤੋਂ ਕੀ ਭਾਵ ਹੈ, ਖਬਰਾਂ ਦੇ ਤੱਤਾਂ ਬਾਰੇ ਦੱਸੋ, ਫੀਚਰ ਦੀਆਂ ਚਾਰ ਵਿਸ਼ੇਸ਼ਤਾਵਾਂ ਲਿਖੋ। ਬਹੁਤ ਧਿਆਨ ਨਾਲ ਇਸ ਤਰ੍ਹਾਂ ਦੇ ਕੁਐਸਚਨ ਤਿਆਰ ਕਰਨੇ ਹੈ। ਭਾਸ਼ਾ ਦੀ ਪਰਿਭਾਸ਼ਾ ਦਿਓ, ਵਿਅੰਜਨ ਤੋਂ ਕੀ ਭਾਵ ਹੈ, ਅਖੰਡੀ ਧੁਨੀਆਂ, ਖੰਡੀ ਧੁਨੀਆਂ, ਅਖੰਡੀ ਧੁਨੀਆਂ, ਸਵਰ, ਵਿਅੰਜਨ, ਉਹਨਾਂ ਦੀ ਕਿਸਮਾਂ, ਉਹਨਾਂ ਦੀ ਵਰਤੋਂ, ਕਿਸੇ ਬਾਰੇ ਵੀ ਸਵਾਲ ਪੁੱਛਿਆ ਜਾ ਸਕਦਾ ਹੈ। ਇਹ ਹੋਏਗਾ ਗਿਆਰਾਂ ਸ਼ੋਰਟ ਨੋਟ ਦੋ ਦੋ ਨੰਬਰ ਦੇ, ਬਾਈ ਨੰਬਰ ਦੇ ਜਿਹੜੇ ਸ਼ੋਰਟ ਨੋਟ ਤੁਸੀਂ ਕਵਰ ਕਰਨੇ ਹੈ। ਤਾਂ ਬਹੁਤ ਵਧੀਆ ਤਰੀਕੇ ਨਾਲ ਪੇਪਰ ਦੀ ਤਿਆਰੀ ਕਰਿਆ ਕਰੋ। ਡਿਵੀਜ਼ਨ ਬਹੁਤ ਵਧੀਆ ਤਰੀਕੇ ਨਾਲ ਦੱਸੀ ਗਈ ਹੈ, ਤੁਸੀਂ ਇਹਨਾਂ ਦੇ ਮੀਨਿੰਗ ਧਿਆਨ ਨਾਲ ਚੰਗੀ ਤਰ੍ਹਾਂ ਯਾਦ ਕਰ ਸਕਦੇ ਹੋ ਤੇ ਪੇਪਰ ਦੇ ਵਿੱਚ ਐਕਸਪਲੇਨ ਕਰ ਸਕਦੇ ਹੋ। Thank you, God bless you, keep watching and sharing.